Punjab ਭਰ ਦੇ ਸ਼ੈਲਰਾਂ ਦੇ ਵਿੱਚ ਅਜੇ ਤੱਕ ਪਿਛਲੇ ਸਾਲ ਦੇ ਚੌਲ ਨਾ ਚੁੱਕੇ ਹੋਣ ਕਾਰਨ ਅਗਲੇ ਮਹੀਨੇ ਆਉਣ ਵਾਲੀ ਝੋਨੇ ਦੀ ਫਸਲ ਦਾ ਬਿਨਾਂ ਵਿਕੇ ਹੀ ਅਨਾਜ ਮੰਡੀਆਂ ਦੇ ਵਿੱਚ ਅੰਬਾਰ ਲੱਗ ਜਾਣ ਦਾ ਖਦਸ਼ਾ ਜਾਪਣ ਲੱਗ ਪਿਆ, ਕਿਉਂਕਿ ਪਹਿਲੀ ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੀ ਝੋਨੇ ਦੀ ਖਰੀਦ ਨੂੰ ਖਰੀਦ ਕੇ Milling ਕਰਵਾਉਣ ਦੇ ਲਈ ਸੂਬੇ ਦੇ ਕਰੀਬ ਪਚਵੰਜਾ ਸੌ ਸ਼ੈਲਰ ਮਾਲਕਾਂ ਦੇ ਵਿੱਚੋਂ ਕਿਸੇ ਨੇ ਵੀ ਅਜੇ ਤੱਕ ਝੋਨੇ ਦੀ Allotment ਲਈ Portal ਤੇ ਡਾਕੂਮੈਂਟ ਵੀ ਅਪਲੋਡ ਨਹੀਂ ਕੀਤੇ। ਇਸ ਲਈ Punjab ਸਰਕਾਰ ਅਤੇ ਉਸ ਦੀ ਅਫਸਰਸ਼ਾਹੀ ਸਮੇਤ ਕੇਂਦਰ ਸਰਕਾਰ ਨੂੰ ਵੀ ਜ਼ਿੰਮੇਦਾਰ ਦੱਸਿਆ ਜਾ ਰਿਹਾ ਹੈ। ਸਥਾਨਕ Sheller Association ਦੇ ਪ੍ਰਧਾਨ ਤੇਜਿੰਦਰ ਸਿੰਘ ਤੇਜੀ ਰਾਜੇਵਾਲ ਤੇ Punjab Mandi Board ਦੇ ਸਾਬਕਾ ਡਾਇਰੈਕਟਰ ਤੇ ਆੜ੍ਹਤੀ ਐਸੋਸੀਏਸ਼ਨ ਦੇ ਸਥਾਨਕ ਪ੍ਰਧਾਨ ਆਲਮਦੀਪ ਸਿੰਘ ਮੱਲ ਮਾਜਰਾ ਨੇ ਦੱਸਿਆ ਕਿ ਝੋਨੇ ਦੀ ਖਰੀਦ ਲਈ ਪੈਦਾ ਹੋਏ ਇਸ ਖਦਸ਼ੇ ਦੇ ਕਾਰਨ ਸ਼ੈਲਰ ਮਾਲਕ ਅਤੇ Punjab ਭਰ ਦੇ ਆੜ੍ਹਤੀ ਚਿੰਤਾ ਦੇ ਵਿੱਚ ਨੇ, ਕਿਉਂਕਿ ਇਸ ਹਾਲਾਤ ਦੇ ਵਿੱਚ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਬੋਲੀ ਨਾ ਹੋਣ ਕਾਰਨ ਮੰਡੀਆਂ ਦੇ ਵਿੱਚ ਰੁਲੇਗੀ, ਜਿਸ ਕਾਰਨ ਆੜ੍ਹਤੀ ਤੇ ਕਿਸਾਨ ਧਰਨੇ ਦੇਣ ਦੇ ਲਈ ਸੜਕਾਂ ਤੇ ਉਤਰ ਆਉਣਗੇ। ਉਹਨਾਂ ਦੱਸਿਆ ਕਿ ਪੂਰੇ ਦੇਸ਼ ਦੇ ਵਿੱਚ ਅਨਾਜ ਸਟੋਰ ਕਰਨ ਦੇ ਲਈ ਕੁੱਲ ਸਮਰੱਥਾ ਚਾਰ ਦਸ਼ਮਲਵ ਅਠਾਈ ਲੱਖ ਟਨ ਹੈ, ਜਿਸ ਦੇ ਵਿੱਚੋਂ ਚਾਰ ਦਸ਼ਮਲਵ ਇੱਕੀ ਲੱਖ ਟਨ ਪਹਿਲਾਂ ਹੀ ਭਰੀ ਹੋਈ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਝੋਨੇ ਦੀ ਛੜਾਈ ਪੰਜਾਹ ਦਿਨ ਲੇਟ ਸ਼ੁਰੂ ਹੋਈ ਸੀ, ਜਿਸ ਕਾਰਨ ਨਾ ਸਿਰਫ ਸਰਕਾਰ ਨੂੰ ਲਿਮਟ ਦਾ ਵਾਧੂ ਵਿਆਜ ਭਰਨਾ ਪੈ ਰਿਹਾ ਸੀ, ਉੱਥੇ ਹੀ Punjab ਦੇ ਸ਼ੈਲਰ ਮਾਲਕਾਂ ਨੂੰ ਚੌਲਾਂ ਦੀ ਨਮੀ ਚੌਦਾਂ ਫੀਸਦੀ ਦੀ ਬਜਾਏ ਸੁੱਕ ਗਿਆਰਾਂ ਫੀਸਦੀ ਤੱਕ ਰਹਿ ਜਾਣ ਕਾਰਨ ਕਰੀਬ ਇੱਕ ਲੱਖ ਰੁਪਏ ਪ੍ਰਤੀ ਗੱਡੀ ਦੇ ਲਗਭਗ ਇੱਕ ਕਰੋੜ ਰੁਪਏ ਦਾ ਆਰਥਿਕ ਘਾਟਾ ਹਰ ਸ਼ੈਲਰ ਮਾਲਕ ਨੂੰ ਝੱਲਣਾ ਪਿਆ ਸੀ, ਜਿਸ ਕਾਰਨ ਇਸ ਸਾਲ ਕੋਈ ਵੀ ਸ਼ੈਲਰ ਮਾਲਕ ਹੋਰ ਘਾਟਾ ਝੱਲਣ ਦੇ ਲਈ ਤਿਆਰ ਨਹੀਂ ਹੈ। ਉਹਨਾਂ ਕਿਹਾ ਕਿ ਸਰਕਾਰ ਨੂੰ ਇਸ ਬਾਬਤ ਪੂਰੇ ਪ੍ਰਬੰਧ ਕਰਨੇ ਚਾਹੀਦੇ ਨੇ।
ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ Samrala. ਇਸ ਵਾਰ Paddy ਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਆੜ੍ਹਤੀ ਵਰਗ ਵਿੱਚ, ਕਿਸਾਨ ਵਰਗ ਵਿੱਚ, ਸੈਲਰ ਵਾਲੇ ਅਸੀਂ ਬੜੇ ਚਿੰਤਾ 'ਚ ਹਾਂ। ਦੇਖੋ, ਇਸ ਮੌਕੇ ਸਾਰੀਆਂ ਅਲਾ ਅਲਾਟਮੈਂਟਾਂ ਸੈਲਰਾਂ ਨੂੰ ਹੋ ਜਾਂਦੀਆਂ ਨੇ। ਸਾਨੂੰ ਇਹ ਪਤਾ ਲੱਗ ਜਾਂਦਾ ਹੈ ਵੀ ਕਿੰਨਾ ਕਿਹੜੀ ਏਜੰਸੀ ਦਾ ਸ਼ੇਅਰ ਆ, ਪਨਸਪ ਦਾ ਕਿੰਨਾ, ਮਾਰਕਫੈਡ ਦਾ ਕਿੰਨਾ, ਵੇਅਰ ਹਾਊਸ ਦਾ ਕਿੰਨਾ। ਹੁਣ ਅਜੇ ਸਰਕਾਰ ਨੇ ਨਾ ਤਾਂ ਕਿਸੇ ਸੈਲਰ ਦੀ ਕੋਈ Allotment ਹੋਈ ਹੈ, ਨਾ ਕਿਸੇ ਸੈਲਰ ਵਾਲੇ ਨੇ, Punjab 'ਚ ਪਚਵੰਜਾ ਸੌ ਸੈਲਰ ਹੈ, ਨਾ ਤਾਂ ਅਜੇ ਤੱਕ ਕਿਸੇ ਸੈਲਰ ਵਾਲੇ ਨੇ Portal 'ਤੇ ਆਪਦੇ ਡਾਕੂਮੈਂਟ ਅਪਲੋਡ ਕੀਤੇ ਨੇ, ਕਿਉਂਕਿ ਸੈਲਰਾਂ ਨੂੰ ਬਹੁਤ ਬੜਾ ਘਾਟਾ ਪੈ ਚੁੱਕਿਆ ਪਿਛਲੇ ਸਾਲ। ਹਰ ਬੰਦਾ ਉਸ ਘਾਟੇ ਤੋਂ ਬਚਣ ਲਈ ਇਸ ਵਾਰੀ ਕੰਮ ਕਰਕੇ ਰਾਜੀ ਨਹੀਂ। ਇਹ ਜਿਹੜੀ ਮੁਸ਼ਕਲ ਹੈ, ਇਹ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਅਤੇ ਆੜ੍ਹਤੀਆਂ ਨੂੰ ਆਉਣੀ ਹੈ, ਗੌਰਮੈਂਟ ਨੂੰ ਸਭ ਤੋਂ ਪਹਿਲਾਂ। ਹੁਣ ਸਾਡੇ ਏਰੀਏ 'ਚ ਜਿਹੜੀ ਜੀਰੀ ਹੈ ਪੰਦਰਾਂ ਸੌ ਨੌ ਅਤੇ ਛੱਬੀ, ਜਿਹੜੀ ਅਗੇਤੀ ਵਰਾਇਟੀ ਹੈ, ਸਾਡੇ ਏਰੀਏ 'ਚ ਆਲੂ ਬਹੁਤ ਲੱਗਦੇ ਨੇ, ਉਹ ਜੀਰੀ ਕੱਟ ਹੋ ਰਹੀ ਹੈ। ਨਾ ਤਾਂ ਉਹਦਾ ਸਮਰਾਲੇ ਭਾਅ ਹੋ ਰਿਹਾ ਛੱਬੀ ਜੀਰੀ ਦਾ, ਨਾ ਮਾਛੀਵਾੜੇ ਹੋ ਰਿਹਾ, ਨਾ ਕਿਸੇ ਮੰਡੀ 'ਚ। ਉਹ ਸਾਰੇ ਧਾਨ ਹਰਿਆਣੇ ਜਾ ਰਹੇ ਨੇ, ਚੀਕੇ ਮੰਡੀ, ਅੰਬਾਲੇ ਮੰਡੀ, ਉੱਥੇ ਉਹ ਪ੍ਰੋਕਿਉਰ ਹੋ ਰਹੇ ਨੇ। ਇੱਥੇ ਇੱਕ ਤਾਂ ਸਰਕਾਰ ਦਾ ਵੀ ਲੋਸ ਹੈ, ਜਿਹੜਾ Punjab ਨੂੰ ਰੈਵਨਿਊ ਆਉਣਾ ਸੀ ਉਹ ਹਰਿਆਣਾ ਸਟੇਟ ਨੂੰ ਜਾਊਗਾ, ਜਿਹੜਾ Punjab Mandi Board ਨੂੰ ਆਉਣਾ ਉਹ ਹਰਿਆਣਾ ਸਟੇਟ ਨੂੰ ਜਾ ਰਿਹਾ। ਇਸ ਕਰਕੇ ਬੜੀ ਅਰਾਜਕਤਾ ਦਾ ਮਾਹੌਲ ਬਣਿਆ ਹੋਇਆ ਵੀ ਕਿਵੇਂ ਧਾਨ ਖਰੀਦੇ ਜਾਣਗੇ। ਜਿੰਨਾ ਚਿਰ Punjab ਤੋਂ ਸਪੈਸ਼ਲਾਂ ਨਹੀਂ ਲੱਗਦੀਆਂ Rice ਦੀਆਂ, ਉਨਾ ਚਿਰ ਕੋਈ ਹੱਲ ਨਹੀਂ, ਕਿਉਂਕਿ ਅਜੇ ਲੁਧਿਆਣੇ ਜ਼ਿਲ੍ਹੇ ਦੀ ਸੱਤ ਅੱਠ ਸੌ ਗੱਡੀ ਲੁਧਿਆਣਾ ਵੈਸਟ ਦੀ ਰਹਿੰਦੀ ਹੈ, ਮਾਨਸਾ ਦੀ ਰਹਿੰਦੀ ਹੈ, ਕਈ ਡਿਸਟ੍ਰਿਕਟ ਅਜੇ ਵੀ ਨੇ ਜਿਨ੍ਹਾਂ ਦੀ Milling ਰਹਿੰਦੀ ਹੈ। ਜਦੋਂ ਪਿਛਲੀ Milling ਨਹੀਂ ਹੋਈ ਤਾਂ ਅਗਲੀ Milling ਵਾਲੇ ਕੁਛ ਗੱਲ ਕੀਤੀ ਨਹੀਂ ਜਾ ਸਕਦੀ। ਜਦ Milling ਨਹੀਂ ਹੁੰਦੀ, ਸੈਲਰ ਵਾਲਿਆਂ ਨੇ ਮੰਡੀ 'ਚੋਂ ਮਾਲ ਨਹੀਂ ਚੁੱਕਣਾ। ਏਜੰਸੀ ਦਾ ਇੰਸਪੈਕਟਰ ਕਿਵੇਂ ਭਾਅ ਲਾਊਗਾ ਜਦੋਂ ਕੋਈ ਸੈਲਰ ਵਾਲਾ ਚੱਕਣ ਨੂੰ ਤਿਆਰ ਨਹੀਂ? ਪਿਛਲੇ ਸਾਲ ਇਹ ਪ੍ਰੋਬਲਮ ਸੀਗੀ। ਪਿਛਲੇ ਸਾਲ ਜਦੋਂ ਪ੍ਰੋਕਿਉਰਮੈਂਟ ਹੋਈ ਹੈ, ਉਦੋਂ ਥੋੜ੍ਹੀ ਬਹੁਤੀ ਸਪੇਸ ਸੀਗੀ, ਪਰ ਇੱਕ ਗੌਰਮੈਂਟ ਨੇ, ਗੌਰਮੈਂਟ ਆਫ Punjab ਨੇ ਗੌਰਮੈਂਟ ਆਫ ਇੰਡੀਆ ਨੂੰ Rice ਲਾਉਣ ਬਾਰੇ ਲੈਟਰ ਲਿਖਣੀ ਹੁੰਦੀ ਹੈ। ਉਹ ਜਿਹੜੀ Milling ਹੈ, Milling ਪੰਜਾਹ ਦਿਨ ਲੇਟ ਸ਼ੁਰੂ ਹੋਈ। ਸਰਕਾਰ ਨੂੰ ਵੀ ਉਹਦਾ ਨਜਾਇਜ਼ ਵਿਆਜ ਪਿਆ ਲਿਮਟ ਦਾ। ਜੇ ਐਫ ਸੀ ਏ ਨੂੰ ਅਸੀਂ ਚੌਲ ਡਿਲੀਵਰ ਕਰਾਂਗੇ ਤਾਂ ਹੀ ਸਰਕਾਰ ਦੀ ਲਿਮਟ 'ਚੋਂ ਪੈਸੇ ਕੱਟ ਹੁੰਦੇ ਨੇ। ਸਰਕਾਰ ਨੂੰ ਵੀ ਘਾਟਾ ਹੈ, ਸਰਕਾਰ ਤੋਂ ਵੱਧ ਸੈਲਰ ਵਾਲਿਆਂ ਨੂੰ ਘਾਟਾ ਹੈ। ਜਿਹੜੇ ਅਸੀਂ ਜੂਨ ਜੁਲਾਈ 'ਚ ਚੌਲ ਡਿਲੀਵਰ ਕੀਤੇ ਨੇ, ਜਿਹੜੇ ਅਸੀਂ ਸਾਢੇ ਚੌਦਾਂ ਮੋਇਸਚਰ ਵਾਲੇ ਚੌਲ ਗੌਰਮੈਂਟ ਨੂੰ ਦੇਣੇ ਸੀ, ਉਹ ਦਸ ਤੋਂ ਗਿਆਰਾਂ ਮੋਇਸਚਰ ਵਾਲੇ ਦਿੱਤੇ ਨੇ, ਜਦ ਕਿ ਸਾਨੂੰ ਅੱਧਾ ਪਰਸੈਂਟ ਮੋਇਸਚਰ ਘੱਟ ਮਿਲਦਾ, ਲੱਗ ਗਿਆ ਸਾਨੂੰ ਸਾਢੇ ਚਾਰ ਪਰਸੈਂਟ। ਉਹਦੇ ਨਾਲ ਸੈਲਰ ਵਾਲਿਆਂ ਦਾ ਮਾਲ ਘੱਟ ਕੇ ਬੁਰੇ ਸੈਲਰ ਵਾਲਿਆਂ ਨੇ ਪ੍ਰਾਪਰਟੀਆਂ ਵੇਚ ਕੇ ਚੌਲ ਪੂਰੇ ਕੀਤੇ ਨੇ।
ਸ਼ੈਲਰਾਂ ਵਿੱਚ ਜਿਹੜੀ ਮਾਲ ਆ, ਜੀਰੀ ਆ, ਉਹ ਕਿੰਨਾ ਕੁ ਸਟਾਕ ਜਿਹੜਾ ਪਿਆ ਵਾ ਅਤੇ ਜਿਹੜਾ Portal 'ਤੇ ਆ ਉਹ ਕਦ ਤੱਕ ਉਹ ਹੋਏਗਾ?
ਇਹ ਦੇਖੋ ਜੀ, ਅਜੇ ਲੁਧਿਆਣੇ ਜ਼ਿਲ੍ਹੇ ਦਾ ਮੈਂ ਤੁਹਾਨੂੰ ਦੱਸ ਸਕਦਾ, ਲੁਧਿਆਣੇ ਜ਼ਿਲ੍ਹੇ ਦੀ ਲੁਧਿਆਣਾ ਵੈਸਟ ਦੀ ਸੱਤ ਅੱਠ ਸੌ ਗੱਡੀ ਅਜੇ ਰਹਿੰਦੀ ਹੈ। Punjab ਤੋਂ ਸਪੈਸ਼ਲਾਂ ਰੋਜ਼ ਵੀਹ ਪੱਚੀ ਲੱਗਣੀਆਂ ਚਾਹੀਦੀਆਂ ਨੇ, ਤਾਂ ਇਹ ਜਗ੍ਹਾ ਹੋਊਗੀ ਨੈਕਸਟ ਸੀਜ਼ਨ ਲਈ, ਜੋ ਕਿ ਸੈਂਟਰ ਗੌਰਮੈਂਟ ਦੀ ਸਹਿਮਤੀ ਤੋਂ ਬਿਨਾਂ ਨਹੀਂ ਲੱਗ ਸਕਦੀ। ਇਹ ਤਾਂ ਚੀਫ ਮਿਨਿਸਟਰ ਨੇ ਜਿਹੜੇ Punjab ਦੇ, ਉਹਨਾਂ ਨੂੰ ਇਹ ਬੜਾ ਇਨੀਸ਼ੀਏਟਿਵ ਲੈਣਾ ਚਾਹੀਦਾ, ਕਿਉਂਕਿ Punjab ਦੇ ਜ਼ਿਮੀਂਦਾਰ ਨੇ, Punjab ਦੇ ਆੜ੍ਹਤੀਏ ਨੇ, Punjab ਦੇ Rice ਮਿਲਰ ਨੇ ਰੁਲਣਾ। ਜਦੋਂ ਲੋਕ ਰੁਲਣਗੇ ਉਦੋਂ ਇਨਸਿਕਿਉਰਿਟੀ ਪੈਦਾ ਹੋ ਜਾਂਦੀ ਹੈ ਸਾਰਿਆਂ 'ਚ। ਉਸ ਗੱਲ ਤੋਂ ਬਚਣ ਲਈ ਇੱਕ ਤਰੀਕ ਤੋਂ ਬਾਅਦ ਕਾਫੀ ਧਾਨ ਮੰਡੀਆਂ 'ਚ ਆਉਣ ਲੱਗ ਜਾਣੇ ਨੇ। ਉਹਨਾਂ ਦੀ ਬੋਲੀ ਨਹੀਂ ਹੋਣੀ, ਮੰਡੀਆਂ ਤਾਂ ਦੋ ਦਿਨਾਂ 'ਚ ਭਰ ਜਾਂਦੀਆਂ ਨੇ। ਸਰਕਾਰ ਲਈ ਇਹ ਸਮੱਸਿਆ ਪੈਦਾ ਹੋਊ, ਕਿਸਾਨ ਯੂਨੀਅਨਾਂ ਧਰਨੇ ਲਾਉਣਗੀਆਂ, ਆੜ੍ਹਤੀਏ ਧਰਨੇ ਲਾਉਣਗੇ, ਬਣਨਾ ਕਿਸੇ ਦਾ ਕੁਛ ਨਹੀਂ ਜਿੰਨਾ ਚਿਰ ਸੈਂਟਰ ਗੌਰਮੈਂਟ ਇੱਥੋਂ ਜਿਹੜੀ ਆ ਉਹ ਲਿਫਟਿੰਗ ਸ਼ੁਰੂ ਨਹੀਂ ਕਰਦੀ।
ਇਸ ਸਾਲ ਜਿਹੜੇ ਆ ਘਾਟਾ ਸ਼ੈਲਰਾਂ ਵੱਲੋਂ ਕਿ ਪੰਜ ਓਵਰਆਲ Punjab ਦੀ ਗੱਲ ਕਰੀਏ ਤਾਂ ਕਿੰਨੇ ਸ਼ੈਲਰਾਂ ਨੂੰ ਜਿਹੜਾ ਘਾਟਾ ਪਿਆ ਅਤੇ ਕਿੰਨੇ ਕੁ ਅਮਾਊਂਟ ਦਾ ਪਿਆ ਹੋਏਗਾ?
ਦੇਖੋ ਜੀ, ਤਕਰੀਬਨ ਲੱਖ ਰੁਪਈਆ ਗੱਡੀ, ਜਿਨ੍ਹਾਂ ਦੇ ਜਿਹੜੀਆਂ ਗੱਡੀਆਂ ਗਰਮੀ 'ਚ ਲੱਗੀਆਂ ਨੇ, ਉਹਨਾਂ ਦਾ weight loss ਹੀ ਲੱਖ ਰੁਪਏ ਦਾ ਬਣਦਾ। ਜਦੋਂ ਤੁਸੀਂ ਚੌਦਾਂ ਮੋਇਸਚਰ ਵਾਲੀ ਜਿਹੜੀ ਚੌਲ ਦੇਣੇ ਨੇ ਉਹਦੀ ਜਗ੍ਹਾ ਗਿਆਰਾਂ ਮੋਇਸਚਰ ਹੋ ਗਿਆ, ਉਹ ਤਾਂ weight loss ਹੀ ਬਹੁਤ ਹੋ ਗਿਆ। ਸਰਕਾਰ ਨੇ ਸਾਨੂੰ ਅੱਧਾ ਪਰਸੈਂਟ ਦੇਣਾ, ਤਿੰਨ ਚਾਰ ਪਰਸੈਂਟ ਤਾਂ ਸਾਨੂੰ ਕੋਲੋਂ ਬੀਅਰ ਸੈਲਰ ਮਾਲਕ ਨੂੰ ਕਰਨਾ ਪਿਆ।
ਸੈਲਰ ਮਾਲਕਾਂ ਨੇ ਪੂਰੇ ਜ਼ੋਰ ਸ਼ੋਰ ਲਾ ਕੇ ਆਪਦੀਆਂ ਪ੍ਰਾਪਰਟੀਆਂ ਗਹਿਣੇ ਕਰਕੇ, ਲਿਮਟਾਂ ਬਣਾ ਕੇ ਮਾਲ ਤਾਂ ਪੂਰਾ ਕਰਤਾ ਪਿਛਲੇ ਸਾਲ ਦਾ, ਪਰ ਉਹ ਡਰਦੇ ਨੇ ਵੀ ਅਗਲੇ ਸਾਲ ਵੀ ਜੇ ਇਹੀ ਮਾਹੌਲ ਰਿਹਾ, ਅਸੀਂ ਕਿੱਥੋਂ ਕਾਮਯਾਬ ਹੋ ਜਾਂਗੇ। ਇੱਕ ਸਾਲ ਤਾਂ ਬੰਦਾ ਘਾਟਾ ਝੱਲ ਲੈਂਦਾ, ਦੂਜਾ ਸਾਲ ਤਾਂ ਕਿਸੇ ਨੇ ਨਹੀਂ ਪਾਉਣਾ।
ਇਹ ਜਿਹੜੀ ਨਾਰਾਜ਼ਗੀ ਹੈ ਸ਼ੈਲਰ ਮਾਲਕਾਂ ਦੇ ਵਿੱਚ, ਜਿਹੜਾ ਪਿਛਲੇ ਸਾਲ ਸਾਡਾ ਸੀਜ਼ਨ ਲੰਘਿਆ, ਜਿਹਨੂੰ ਕ੍ਰੌਪ ਈਅਰ ਤੇਈ ਚੌਵੀ ਕਿਹਾ ਜਾਵੇ ਜੇ, ਉਹਦੇ ਵਿੱਚ ਸ਼ੈਲਰਾਂ ਨੂੰ ਬਹੁਤ ਭਾਰੀ ਨੁਕਸਾਨ ਝੱਲਣਾ ਪਿਆ। ਨੁਕਸਾਨ ਜਿਹੜਾ ਸ਼ੈਲਰਾਂ ਨੇ ਝੱਲਿਆ, ਉਹਦੇ ਪਿੱਛੇ ਸਰਕਾਰ, Punjab ਸਰਕਾਰ ਜ਼ਿੰਮੇਵਾਰ ਹੈ, Punjab ਸਰਕਾਰ ਦੀ ਅਫਸਰਸ਼ਾਹੀ ਜ਼ਿੰਮੇਵਾਰ ਹੈ ਅਤੇ ਨਾਲ ਦੀ ਨਾਲ ਕੇਂਦਰ ਸਰਕਾਰ ਵੀ ਇਹਦੇ 'ਚ ਬਹੁਤ ਜ਼ਿਆਦਾ ਜ਼ਿੰਮੇਵਾਰ ਹੈ, ਕਿਉਂਕਿ ਜਿੰਨਾ ਵੀ ਅਸੀਂ ਕੋਈ ਵੀ ਆਪਾਂ ਫਸਲ ਪ੍ਰੋਕਿਉਰ ਕਰਦੀ ਆ Punjab ਸਰਕਾਰ, ਉਹ ਸੈਂਟਰਲ ਪੂਲ ਲਈ ਪ੍ਰੋਕਿਉਰ ਕਰਦੀ ਹੈ। ਸੈਂਟਰਲ ਗੌਰਮੈਂਟ ਨੇ Punjab ਦੇ ਵਿੱਚੋਂ Rice ਮੂਵ ਹੀ ਨਹੀਂ ਕੀਤਾ। ਅੱਜ ਦੀ ਸਥਿਤੀ ਇਹ ਹੈ ਆਪਣੀ ਸਰਕਾਰ ਦੀ, ਸੈਂਟਰਲ ਗੌਰਮੈਂਟ ਦੀ, ਕਿ ਸਰਕਾਰ ਕੋਲ ਚਾਰ ਸੌ ਅਠਾਈ ਕੇ ਤੀਹ ਲੱਖ ਮੈਟ੍ਰਿਕ ਟਨ Rice ਦੀ ਸਪੇਸ ਹੈ ਟੋਟਲ ਇਨ ਇੰਡੀਆ, ਜਿਹਦੇ ਵਿੱਚ ਚਾਰ ਸੌ ਵੀਹ ਇੱਕੀ ਲੱਖ ਮੈਟ੍ਰਿਕ ਟਨ Rice ਪਿਆ ਅਤੇ ਸਿਰਫ ਤੇ ਸਿਰਫ ਸੱਤ ਅੱਠ ਲੱਖ ਮੈਟ੍ਰਿਕ ਟਨ ਦੀ ਸਪੇਸ ਹੈ, ਜਿਹੜੀ ਕਿ Punjab ਦੇ ਵਿੱਚ ਬਿਲਕੁਲ ਵੀ ਨਹੀਂ ਹੈਗੀ। ਅਤੇ ਜੇ ਅੱਜ ਵੀ ਸਰਕਾਰ ਜਾਗੇ ਤਾਂ ਵੀ ਇਹ ਗਾਂਹ ਦੇ ਸੀਜ਼ਨ ਲਈ ਸਪੇਸ ਨਹੀਂ ਇਹਨਾਂ ਤੋਂ ਕ੍ਰੀਏਟ ਹੋਣੀ। Punjab ਸਰਕਾਰ ਨੇ ਕਿਉਂਕਿ ਬਾਰ-ਬਾਰ ਸਾਡਾ ਜਿਹੜਾ ਸੀਜ਼ਨ ਹੈ, ਅਜੇ ਵੀ ਸਾਡੇ ਮਿਲਰ ਭਰਾ ਕਈ ਜ਼ਿਲ੍ਹਿਆਂ ਦੇ ਵਿੱਚ ਸਾਡੀ ਪੰਜ ਤੋਂ ਛੇ ਹਜ਼ਾਰ ਵੈਗਨ Rice ਦੀ ਰਹਿੰਦੀ ਹੈ, ਪੈਂਡਿੰਗ ਹੈ। That is just because of the negligence of the governments. ਸਾਡੇ ਕਈ ਮਿਲਰ ਹਰਿਆਣੇ 'ਚ ਜਾ ਕੇ ਮਾਲ ਲਾ ਕੇ ਆਏ ਨੇ, Rice ਭੁਗਤਾ ਕੇ ਆਏ ਨੇ। Rice miller, they are in a major loss, ਕਰੋੜਾਂ ਦਾ ਲਾਸ ਹੋਇਆ ਇਹਨਾਂ ਨੂੰ। Rice ਮਿਲਰ ਦੇ ਮਨ ਦੇ ਵਿੱਚ ਇੰਨਾ ਕੁ ਡਰ ਹੈ, ਕਿਉਂਕਿ ਜਿਹੜੀ ਨਵੀਂ ਪਾਲਿਸੀ ਹੈ, ਤੁਸੀਂ ਕਹਿੰਦੇ ਹੋ ਅਪਲੋਡ ਕਿਉਂ ਨਹੀਂ ਕਰਦੇ? ਅਸੀਂ ਅਪਲੋਡ ਤਾਂ ਨਹੀਂ ਕਰ ਰਹੇ ਸ਼ੈਲਰ ਮਾਲਕ ਆਪਣੇ ਕਾਗਜ਼, ਕਿਉਂਕਿ ਸਰਕਾਰ ਜਿਹੜੀ ਪਾਲਿਸੀ ਬਣਾਉਂਦੀ ਹੈ, ਸਰਕਾਰ ਸਾਡੇ ਤੋਂ ਪੁੱਛ ਕੇ ਨਹੀਂ। This is all one sided policy. Agreement ਉਹਨੂੰ ਕਿਹਾ ਜਾਂਦਾ, but it's not an agreement, ਇਹ ਵਨ ਸਾਈਡਡ ਆ, ਸਾਡੇ ਤੇ ਥੋਪਿਆ ਜਾਂਦਾ। ਸਰਕਾਰ ਨੂੰ ਚਾਹੀਦਾ, ਅਸੀਂ ਇਹ ਮੈਮੋਰੰਡਮ Punjab ਸਰਕਾਰ ਦਾ ਸੈਕਟਰੀ ਫੂਡ, ਡਾਇਰੈਕਟਰ ਫੂਡ, Punjab 'ਚ ਤਾਂ ਫਿਰੀ ਗਏ ਨੇ, ਜਦ ਕਿ they were well aware of the problem. ਉਹਨਾਂ ਨੂੰ ਜਾਣਾ ਤਾਂ ਚਾਹੀਦਾ ਸੀ ਸੈਂਟਰ ਕੋਲ। ਮੈਂ ਸਮਝਦਾ ਵੀ Punjab ਸਰਕਾਰ ਨੇ ਐਫ ਸੀ ਆਈ 'ਤੇ ਲਗਾਮ ਇਹਨਾਂ ਦੀ ਬਿਲਕੁਲ ਨਹੀਂ ਰਹੀ, ਐਫ ਸੀ ਆਈ ਇਹਨਾਂ ਦੇ ਹੱਥੋਂ ਬਸੋਂ ਬਾਹਰ ਹੋ ਗਈ। ਅੱਜ ਜਿਹੜੀ ਪੋਜੀਸ਼ਨ ਆ, ਸਾਡੇ ਕੋਲ ਸਪੇਸ ਲਈ ਇੱਕ ਵੀ ਦਾਣਾ ਸਟੋਰ ਕਰਨ ਦੀ ਜਗ੍ਹਾ ਨਹੀਂ ਹੈਗੀ। ਇਹ ਜਗ੍ਹਾ ਜਦ ਤੱਕ ਨਹੀਂ ਬਣਦੀ, ਮਿਲਰ ਤਿਆਰ ਨਹੀਂ ਹੈ। ਇਸ ਤੋਂ ਬਿਨਾਂ Rice ਦੀ ਡਿਲੀਵਰੀ ਦੀ ਪਾਲਿਸੀ ਹੈ। ਪਿਛਲੇ ਸਾਲ ਅਸੀਂ ਤੇਈ ਜਨਵਰੀ ਤੋਂ, ਸਪੋਜ਼ ਜਿਹੜਾ ਸਾਡਾ ਸੈਂਟਰ ਹੈ, ਤੇਈ ਜਨਵਰੀ ਤੋਂ ਕੰਮ ਸ਼ੁਰੂ ਕੀਤਾ ਸੀ, ਜਿਹੜਾ ਕਿ ਐਗਰੀਮੈਂਟ ਹੈ, ਪਾਲਿਸੀ ਹੈ, policy is to start with the season from first October to thirty first March.
ਸਾਡੇ ਕੋਲੋਂ ਢਾਈ ਸਾਢੇ ਤਿੰਨ ਮਹੀਨੇ ਦਾ Rice ਹੀ ਲਿਆ ਗਿਆ। ਪਹਿਲਾਂ ਪਾਲਿਸੀ ਲੇਟ ਹੋਈ, ਫਿਰ ਉਹਦੇ ਵਿੱਚ ਐਫ ਆਰ ਕੇ ਦਾ ਰੇੜਕਾ ਰਿਹਾ, ਐਫ ਆਰ I K ਦੇ ਟੈਂਡਰ ਨਹੀਂ ਹੋਏ। ਉਹ ਸਾਡੇ ਕੋਲ ਤਾਂ ਸਾਰੇ ਢਾਈ ਮਹੀਨੇ ਦਿੱਤੇ ਗਏ, ਸਵਾ ਦੋ ਮਹੀਨੇ, ਜਿਹੜੇ ਕਿ ਸਾਨੂੰ ਛੇ ਮਹੀਨੇ ਚਾਹੀਦੇ ਸੀ। ਪੁਰਾਣੇ ਸਮੇਂ ਦੇ ਵਿੱਚ Rice ਦੀ ਡਿਲੀਵਰੀ ਨਾਲ ਦੀ ਨਾਲ ਸ਼ੁਰੂ ਹੋ ਜਾਇਆ ਕਰਦੀ ਸੀ, ਉਹਦੇ 'ਚ ਵੀ ਸਰਕਾਰ ਪਛੜੀ ਆ। ਮੈਂ ਸਮਝਦਾ ਅੱਜ ਦੀ ਤਰੀਕ ਦੇ ਵਿੱਚ ਸਰਕਾਰ ਬਹੁਤ ਲੇਟ ਹੈ। ਇਸ ਦੇ ਵਿੱਚ ਸਭ ਤੋਂ ਵੱਧ ਜੇ ਖਮਿਆਜਾ ਕਿਸੇ ਨੇ ਭੁਗਤਣਾ, ਉਹ ਮੈਂ ਕਹੂੰਗਾ ਭੋਲੇ ਭਾਲੇ ਕਿਸਾਨ ਦਾ ਨੇ ਭੁਗਤਣਾ, ਕਿਉਂਕਿ ਕਿਸਾਨ ਨੂੰ ਤਾਂ ਜੋ ਵੀ ਸਰਕਾਰ ਨੇ, Punjab ਸਰਕਾਰ ਨੇ ਕਿਹਾ, ਉਹ ਸਰਕਾਰ ਨੇ ਬੀਜਿਆ, ਉਹਦਾ ਯੀਲਡ ਨਹੀਂ ਸਹੀ ਆਈ, ਹਾਈਬ੍ਰਿਡ ਸੀਡ ਆਏ, ਉਹਦਾ ਨੁਕਸਾਨ ਸ਼ੈਲਰਾਂ ਨੂੰ ਹੋਇਆ। ਮੈਂ ਬਹੁਤ ਦੇਰ ਦਾ ਇੱਕ ਗੱਲ ਕਹਿੰਦਾ ਹੁੰਦਾ ਸੀਗਾ ਬਾਪੂ ਜੀ ਹੋਰਾਂ ਨੂੰ ਕਿ ਸਰਕਾਰ Paddy ਤੋਂ ਕਿਸਾਨ ਨੂੰ ਨਹੀਂ ਭਜਾਊਗੀ, ਸਰਕਾਰ ਪਹਿਲਾਂ ਸ਼ੈਲਰਾਂ ਵਾਲਿਆਂ ਨੂੰ ਲੋਸ 'ਚ ਲੈ ਕੇ ਜਾਊਗੀ। ਅੱਜ ਸਰਕਾਰ ਨੇ, ਸੈਂਟਰਲ ਨੇ ਉੱਥੇ ਲਿਆ ਕੇ ਇਹ ਗੱਲ ਖੜ੍ਹੀ ਕਰਤੀ, ਪਰ ਇਹਦਾ ਖਮਿਆਜਾ ਇਕੱਲਾ ਕਿਸਾਨ ਨਹੀਂ, ਇਹਦੇ ਨਾਲ ਆੜ੍ਹਤੀ ਵਰਗ, ਲੇਬਰ ਅਤੇ ਸ਼ੈਲਰ ਵਾਲੇ ਤਾਂ ਇਹ ਮਾਰ ਝੱਲ ਹੀ ਰਹੇ ਨੇ। ਇਸ 'ਤੇ ਬਹੁਤ ਗੰਭੀਰਤਾ ਨਾਲ ਸੋਚਣ ਦਾ ਇਹ ਇਸ਼ੂ ਹੈ। ਜੇ ਹੁਣ ਵੀ ਨਾ ਸੋਚਿਆ, ਮੇਰੇ ਖਿਆਲ ਦੇ ਵਿੱਚ Paddy ਸੀਜ਼ਨ 'ਚ ਜਿਵੇਂ ਆਮ ਜਨਤਾ ਤੋਂ ਅੱਜ ਕੱਲ੍ਹ ਸੁਣਦੇ ਹਾਂ ਕਿ ਕਿਸਾਨ ਜਥੇਬੰਦੀਆਂ ਰਸਤਾ ਰੋਕਦੀਆਂ ਨੇ, ਕਿਸਾਨ ਜਥੇਬੰਦੀਆਂ ਕੋਲ ਭਰਾਵੋ ਹੋਰ ਕੋਈ ਚਾਰਾ ਨਹੀਂ, ਕਿਸਾਨ ਜਥੇਬੰਦੀਆਂ ਸੜਕ 'ਤੇ ਆਉਣਗੀਆਂ ਹੀ ਆਉਣਗੀਆਂ। ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ ਚਾਹੁੰਦਾ Punjab ਦੇ ਆਵਾਮ ਤੋਂ ਕਿ ਇਹ ਮਸਲਾ ਹੱਲ ਨਹੀਂ ਹੋਣਾ, ਅਸੀਂ ਮਾਫੀ ਚਾਹੁੰਦੇ ਹਾਂ, ਸਾਨੂੰ ਸੜਕਾਂ 'ਤੇ ਆਉਣਾ ਪੈਣਾ ਹੀ ਪੈਣਾ।